ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮਹਿਮਾ ਬਹੁਤ ਨਿਆਰੀ ਏ ਖਾਲਸਾ ਜੀ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਲਾਡਲੀਆਂ ਫੌਜਾਂ ਸ਼ਹੀਦ ਸਿੰਘ, ਜਿਹੜੇ ਖਾਲਸਾ ਜੀ ਜਿਨ੍ਹਾਂ ਦੀ ਕਿਰਪਾ ਦੇ ਸਦਕਾ ਸੰਗਤਾਂ ਦੇ ਕਈ ਦੁੱਖ ਦੂਰ ਹੋ ਰਹੇ ਨੇ, ਸਾਰੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਹੋ ਰਹੀਆਂ ਨੇ, ਜਾਂ ਕਈ ਸਾਲਾਂ ਤੋਂ ਕਈ ਸਮੇਂ ਤੋਂ ਰੁਕੇ ਹੋਏ ਜੋ ਕਾਰਜ ਨੇ ਉਹ ਚੱਲ ਰਹੇ ਨੇ। ਖਾਲਸਾ ਜੀ, ਸ਼ਹੀਦਾਂ ਸਿੰਘਾਂ ਦੀ ਬਹੁਤ ਹੀ ਜ਼ਿਆਦਾ ਕਿਰਪਾ ਹੁੰਦੀ ਏ ਤੇ ਜਿਹੜੇ ਵੀ ਪਰਿਵਾਰਾਂ ਤੇ ਕਿਰਪਾ ਹੁੰਦੀ ਏ ਉਹਨਾਂ ਪਰਿਵਾਰਾਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਉਹਨਾਂ ਦੇ ਸਾਰੇ ਹੀ ਦੁੱਖ ਰੋਗ ਨੇ ਜਿਹੜੇ ਕੱਟੇ ਜਾਂਦੇ ਨੇ। ਪਰਮਾਤਮਾ ਦੀ ਉਹਨਾਂ ਦੇ ਪਰਿਵਾਰ ਤੇ ਇੰਨੀ ਕਿਰਪਾ ਹੁੰਦੀ ਏ, ਕਦੇ ਵੀ ਖਾਲਸਾ ਜੀ ਉਹਨਾਂ ਦਾ ਕੋਈ ਚਾਹ ਕੇ ਵੀ ਵਾਲ ਨਹੀਂ ਵਿੰਗਾ ਕਰ ਸਕਦਾ। ਇਸੇ ਤਰ੍ਹਾਂ ਖਾਲਸਾ ਜੀ, ਜਿਵੇਂ ਆਪਾਂ ਘਰ ਦੇ ਵਿੱਚ ਜਦੋਂ ਚੁਪਹਿਰਾ ਸਾਹਿਬ ਕੱਟਦੇ ਹਾਂ ਤੇ ਚੁਪਹਿਰਾ ਸਾਹਿਬ ਕੱਟਣ ਦੇ ਸਮੇਂ ਜਿਵੇਂ ਆਪਾਂ ਦੇਗ ਤਿਆਰ ਕਰਦੇ ਹਾਂ ਤੇ ਉਸ ਨੂੰ ਭੋਗ ਲਗਵਾਉਣੇ ਆ, ਇਸੇ ਤਰ੍ਹਾਂ ਖਾਲਸਾ ਜੀ ਜਦੋਂ ਆਪਾਂ ਜੋਤ ਜਗਾਉਣੇ ਆ ਤੇ ਖਾਸ ਕਰਕੇ ਤਾਂ ਖਾਲਸਾ ਜੀ ਜੋਤ ਜਗਾਉਣ ਦੇ ਸਮੇਂ ਹੀ, ਜਾਂ ਜਿਵੇਂ ਸਵੇਰੇ ਅੰਮ੍ਰਿਤ ਵੇਲੇ ਤੇ ਸ਼ਾਮ ਨੂੰ ਰਹਿਰਾਸ ਦੇ ਸਮੇਂ, ਜਦੋਂ ਵੀ ਅਸੀਂ ਘਰ ਦੇ ਵਿੱਚ ਜਾਂ ਫਿਰ ਐਤਵਾਰ ਵਾਲੇ ਦਿਨ ਹੀ, ਮੇਰੇ ਕਹਿਣ ਦਾ ਭਾਵ ਹੈ ਕਿ ਜਦੋਂ ਤੁਸੀਂ ਜੋਤ ਜਗਾਉਣੀ ਉਸ ਸਮੇਂ ਖਾਲਸਾ ਜੀ ਤੁਸੀਂ ਇਸ ਚੀਜ਼ ਦਾ ਭੋਗ ਜ਼ਰੂਰ ਲਗਵਾਇਆ ਕਰੋ। ਇਸ ਚੀਜ਼ ਦਾ ਭੋਗ ਲਗਵਾਉਣਾ ਕਿਉਂ ਜ਼ਰੂਰੀ ਹੈ ਖਾਲਸਾ ਜੀ, ਇਹ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਜਦੋਂ ਵੀ ਖਾਲਸਾ ਜੀ ਜਦੋਂ ਤੁਸੀਂ ਚੁਪਹਿਰਾ ਸਾਹਿਬ ਕੱਟਣਾ ਹੈ, ਕਈ ਭੈਣ ਭਰਾ ਤਾਂ ਇਕੱਲਾ ਚੁਪਹਿਰਾ ਸਾਹਿਬ ਹੀ ਕੱਟਦੇ ਨੇ, ਨਾ ਤਾਂ ਉਹ ਜੋਤ ਜਗਾਉਂਦੇ ਨੇ ਤੇ ਨਾ ਹੀ ਦੇਗ ਤਿਆਰ ਕਰਦੇ ਨੇ। ਖਾਲਸਾ ਜੀ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਜੋਤ ਵੀ ਜਗਾਓ। ਜੇਕਰ ਜੋਤ ਨਹੀਂ ਜਗਾ ਸਕਦੇ ਤਾਂ ਦੇਗ ਤਾਂ ਆਪਾਂ ਤਿਆਰ ਕਰ ਹੀ ਸਕਦੇ ਹਾਂ, ਪਰ ਜੇਕਰ ਘਰ ਦੇ ਵਿੱਚ ਦੇਸੀ ਘਿਓ ਨਹੀਂ ਜਾਂ ਕਿਸੇ ਪ੍ਰੋਬਲਮ ਦੇ ਕਰਕੇ ਤੁਸੀਂ ਦੇਗ ਨਹੀਂ ਵੀ ਤਿਆਰ ਕਰਦੇ ਤਾਂ ਤੁਸੀਂ ਕਿਸੇ ਹੋਰ ਪ੍ਰਸ਼ਾਦ ਜਿਵੇਂ ਕਿ ਪਤਾਸਿਆਂ ਦਾ ਭੋਗ ਵੀ ਲਾ ਸਕਦੇ ਹੋ।
ਪਰ ਇਹ ਜ਼ਰੂਰੀ ਹੁੰਦਾ ਹੈ ਖਾਲਸਾ ਜੀ। ਇਸ ਦੇ ਨਾਲ ਨਾਲ ਸਾਨੂੰ ਜੋਤ ਜਗਾਉਣ ਦੇ ਸਮੇਂ ਕਿਹੜੀ ਚੀਜ਼ ਦਾ ਭੋਗ ਲਗਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਮੰਨਿਆ ਜਾਂਦਾ ਹੈ, ਜ਼ਰੂਰੀ ਮੰਨਿਆ ਵੀ ਜਾਂਦਾ ਹੈ ਖਾਲਸਾ ਜੀ। ਤੇ ਜੋ ਆਪਣੇ ਘਰ ਦੇ ਬਜ਼ੁਰਗ ਹੁੰਦੇ ਨੇ, ਵੱਡੇ ਹੁੰਦੇ ਨੇ, ਉਹਨਾਂ ਦਾ ਵੀ ਕਹਿਣਾ ਹੁੰਦਾ ਹੈ ਕਿ ਇਸ ਚੀਜ਼ ਦਾ ਭੋਗ ਜ਼ਰੂਰ ਲਗਾਉਣਾ ਚਾਹੀਦਾ ਹੈ। ਤੇ ਲਗਾਉਣ ਦੇ ਪਿੱਛੇ ਦਾ ਕਾਰਨ ਕੀ ਹੁੰਦਾ ਹੈ, ਕਿਉਂ ਲਗਵਾਉਣਾ ਚਾਹੀਦਾ ਹੈ ਤੇ ਜੇਕਰ ਆਪਾਂ ਲਗਾਉਣੇ ਆ ਤੇ ਉਸ ਦੇ ਨਾਲ ਆਪਾਂ ਨੂੰ ਫਾਇਦਾ ਕੀ ਹੁੰਦਾ ਹੈ, ਇਹ ਸਾਰੀ ਜਾਣਕਾਰੀ ਵਿਚਾਰ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਉਸ ਤੋਂ ਪਹਿਲਾਂ ਖਾਲਸਾ ਜੀ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਜੇਕਰ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ ਤੇ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਹੋਰ ਦੁਖਿਆਰੇ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਇਸ ਕਰਕੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੋ ਇਸੇ ਤਰ੍ਹਾਂ ਖਾਲਸਾ ਜੀ, ਜਦੋਂ ਵੀ ਤੁਸੀਂ ਆਪਣੇ ਘਰ ਦੇ ਵਿੱਚ ਜੋਤ ਜਗਾਉਣੇ ਹੋ, ਜੋਤ ਜਗਾਉਣ ਦੇ ਸਮੇਂ ਤੇ ਜਾਂ ਫਿਰ ਖਾਲਸਾ ਜੀ ਚੁਪਹਿਰਾ ਸਾਹਿਬ ਕੱਟਦੇ ਹੋ, ਚੁਪਹਿਰਾ ਸਾਹਿਬ ਕੱਟਣ ਦੇ ਸਮੇਂ ਤੁਸੀਂ ਜੋਤ ਜਗਾਉਣੇ ਹੋ, ਤਾਂ ਉਸ ਸਮੇਂ ਖਾਲਸਾ ਜੀ ਜੇਕਰ ਆਪਾਂ ਸੰਪੂਰਨ ਚੁਪਹਿਰਾ ਸਾਹਿਬ ਦੀ ਗੱਲ ਕਰੀਏ ਤਾਂ ਸੰਪੂਰਨ ਚੁਪਹਿਰਾ ਸਾਹਿਬ ਖਾਲਸਾ ਜੀ ਉਦੋਂ ਮੰਨਿਆ ਜਾਂਦਾ ਹੈ ਕਿ ਜਦੋਂ ਆਪਾਂ ਕੇਸੀ ਇਸ਼ਨਾਨ ਕਰਕੇ ਜੋਤ ਜਗਾ ਕੇ ਦੇਗ ਤਿਆਰ ਕਰਕੇ ਤੇ ਫਿਰ ਆਪਾਂ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਪੂਰੀ ਹਾਜ਼ਰੀ ਚੁਪਹਿਰਾ ਸਾਹਿਬ ਦੇ ਵਿੱਚ ਭਰਦੇ ਹਾਂ, ਹੁਕਮਨਾਮਾ ਸਾਹਿਬ ਲੈਂਦੇ ਹਾਂ, ਉਸ ਸਮੇਂ ਹੀ ਖਾਲਸਾ ਜੀ ਸੰਪੂਰਨ ਚੁਪਹਿਰਾ ਸਾਹਿਬ ਮੰਨਿਆ ਜਾਂਦਾ ਹੈ। ਪਰ ਕਈ ਵਾਰ ਭੈਣ ਭਰਾਵਾਂ ਦੇ ਕੋਲ ਸਮਾਂ ਨਾ ਹੋਣ ਕਰਕੇ ਜਦੋਂ ਵੀ ਆਪਾਂ ਨੂੰ ਸਮਾਂ ਮਿਲਦਾ ਹੈ ਉਸ ਸਮੇਂ ਵੀ ਆਪਾਂ ਚੁਪਹਿਰਾ ਸਾਹਿਬ ਕੱਟ ਲੈਂਦੇ ਹਾਂ। ਇਹ ਉਹਨਾਂ ਦੇ ਲਈ ਏ ਖਾਲਸਾ ਜੀ ਜਿਹੜੇ ਭੈਣ ਭਰਾ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਦੇ ਨੇ, ਉਹ ਤਾਂ ਖਾਲਸਾ ਜੀ ਐਟ ਲੀਸਟ ਟਾਈਮ ਤੇ ਹੀ ਕੱਟਣ, ਕਿਉਂਕਿ ਜਦੋਂ ਉਹਨਾਂ ਨੇ ਸੰਡੇ ਨੂੰ ਹੀ ਚੁਪਹਿਰਾ ਸਾਹਿਬ ਕੱਟਣਾ ਹੈ ਤੇ ਉਹ ਕੋਸ਼ਿਸ਼ ਕਰਨ ਕਿ ਉਹ ਬਾਰਾਂ ਤੋਂ ਚਾਰ ਵਜੇ ਵਿੱਚ ਹੀ ਚੁਪਹਿਰਾ ਸਾਹਿਬ ਕੱਟਣ। ਤੇ ਚੁਪਹਿਰਾ ਸਾਹਿਬ ਕੱਟਣ ਦੇ ਸਮੇਂ ਇੰਨੀ ਕੁ ਜ਼ਰੂਰ ਬੇਨਤੀ ਕਰਦੇ ਆ ਕਿ ਉਹ ਜੋਤ ਵੀ ਜ਼ਰੂਰ ਜਗਾਉਣ ਤੇ ਦੇਗ ਵੀ ਤਿਆਰ ਕਰਨ। ਹੁਣ ਖਾਲਸਾ ਜੀ, ਕਈ ਭੈਣ ਭਰਾਵਾਂ ਦਾ ਇਹ ਕਹਿਣਾ ਹੋਵੇਗਾ ਕਿ ਅਸੀਂ ਦੇਗ ਨਾ ਵੀ ਤਿਆਰ ਕਰਾਂਗੇ ਤਾਂ ਚੁਪਹਿਰਾ ਸਾਹਿਬ ਅਸੀਂ ਕੱਟ ਸਕਦੇ ਹਾਂ। ਖਾਲਸਾ ਜੀ, ਕੱਟਣ ਨੂੰ ਤਾਂ ਆਪਾਂ ਕੱਟ ਸਕਦੇ ਹਾਂ, ਪਰ ਜਦੋਂ ਆਪਾਂ ਚੁਪਹਿਰਾ ਸਾਹਿਬ ਕੱਟਦੇ ਹਾਂ, ਕੱਟਣ ਤੋਂ ਉਪਰੰਤ ਵੀ ਖਾਲਸਾ ਜੀ ਅਰਦਾਸ ਹੁੰਦੀ ਏ ਤੇ ਸੰਪੂਰਨ ਹੋਣ ਤੋਂ ਬਾਅਦ ਦੇ ਵਿੱਚ ਵੀ ਅਰਦਾਸ ਹੁੰਦੀ ਏ। ਤੇ ਅਰਦਾਸ ਦੇ ਸਮੇਂ ਖਾਲਸਾ ਜੀ ਆਪਾਂ ਨੇ ਪ੍ਰਸ਼ਾਦ ਨੂੰ ਭੋਗ ਲਗਾਉਣਾ ਹੁੰਦਾ ਹੈ। ਭੋਗ ਲਗਵਾ ਕੇ ਪੰਜ ਪਿਆਰਿਆਂ ਦਾ ਇੱਕ ਸਾਈਡ ਤੇ ਕੱਢ ਕੇ ਫਿਰ ਬੈਠ ਕੇ ਕੋਲ ਵਾਹਿਗੁਰੂ ਦਾ ਸਿਮਰਨ ਕਰਨਾ ਕੁਝ ਸਮਾਂ। ਉਸ ਤੋਂ ਬਾਅਦ ਵਿੱਚ ਉਹੀ ਪ੍ਰਸ਼ਾਦ ਬਾਕੀ ਦੇ ਪ੍ਰਸ਼ਾਦ ਦੇ ਵਿੱਚ ਮਿਕਸ ਕਰਕੇ ਤੇ ਤੁਸੀਂ ਆਪਣੇ ਪਰਿਵਾਰ ਦੇ ਸਾਰੇ ਮੈਂਬਰਾਂ ਦੇ ਵਿੱਚ ਵਰਤਾ ਦੇਣਾ ਹੈ। ਹੋ ਸਕੇ ਤਾਂ ਪਰਿਵਾਰ ਤੋਂ ਬਾਹਰ, ਮੇਰੇ ਕਹਿਣ ਦਾ ਭਾਵ ਕਿ ਘਰ ਤੋਂ ਬਾਹਰ ਵੀ ਇਹ ਪ੍ਰਸ਼ਾਦ ਨੂੰ ਜ਼ਰੂਰ ਵਰਤਾਇਆ ਕਰੋ, ਕਿਉਂਕਿ ਖਾਲਸਾ ਜੀ ਸਾਡੇ ਘਰ ਦੇ ਜੋ ਬਜ਼ੁਰਗ ਨੇ ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਪ੍ਰਸ਼ਾਦ ਜੋ ਪਰਿਵਾਰ ਤੋਂ ਬਿਨਾਂ ਹੋਰ ਭੈਣ ਭਰਾਵਾਂ ਦੇ ਵਿੱਚ ਆਪਾਂ ਵਰਤਾਉਣੇ ਆ ਤੇ ਜਿੰਨੀਆਂ ਵੀ ਸੰਗਤਾਂ ਦੇ ਮੂੰਹ ਦੇ ਵਿੱਚ ਜਾਂਦਾ ਏ ਓਨਾ ਹੀ ਆਪਾਂ ਨੂੰ ਪੁੰਨ ਲੱਗਦਾ ਹੈ। ਇਸ ਕਰਕੇ ਖਾਲਸਾ ਜੀ ਕੋਸ਼ਿਸ਼ ਕਰਿਆ ਕਰੋ ਕਿ ਸਵਾਇਆ ਸਵਾਇਆ ਸਭ ਨੂੰ ਹੀ ਪ੍ਰਸ਼ਾਦ ਵਰਤਾਇਆ ਕਰੋ। ਦੂਸਰੀ ਗੱਲ ਖਾਲਸਾ ਜੀ, ਜਦੋਂ ਆਪਾਂ ਜੋਤ ਜਗਾਉਣੀ ਆ ਤੇ ਜੋਤ ਦੇ ਕੋਲ ਕਿਹੜੀ ਉਹ ਚੀਜ਼ ਜਿਸ ਦਾ ਭੋਗ ਲਗਵਾਉਣਾ ਚਾਹੀਦਾ। ਜਿਵੇਂ ਖਾਲਸਾ ਜੀ ਕਈ ਪਰਿਵਾਰਾਂ ਦੇ ਵਿੱਚ ਤਾਂ ਅੱਜ ਦੇ ਸਮੇਂ ਦੇ ਵਿੱਚ ਵੀ ਇੱਦਾਂ ਹੀ ਚੱਲਦਾ ਆਉਂਦਾ ਏ ਕਿ ਜਦੋਂ ਉਹਨਾਂ ਨੇ ਆਪਣੇ ਘਰ ਦੇ ਵਿੱਚ ਲੰਗਰ ਪ੍ਰਸ਼ਾਦਾ ਤਿਆਰ ਕਰਨਾ ਏ ਤੇ ਪਹਿਲਾ ਪ੍ਰਸ਼ਾਦਾ ਉਹਨਾਂ ਨੇ ਪਹਿਲੀ ਥਾਲੀ ਲਗਾ ਕੇ ਉਹਨਾਂ ਨੇ ਸ਼ਹੀਦਾਂ ਸਿੰਘਾਂ ਦੇ ਅੱਗੇ ਅਰਦਾਸ ਬੇਨਤੀ ਕਰਨੀ ਏ, ਉਹਨਾਂ ਦਾ ਪ੍ਰਸ਼ਾਦਾ ਤਿਆਰ ਕਰਕੇ ਉਹਨਾਂ ਨੂੰ ਚੜਾਉਣਾ ਏ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਉਹੀ ਪ੍ਰਸ਼ਾਦਾ ਪ੍ਰਸ਼ਾਦਿਆਂ 'ਚ ਰੱਖ ਕੇ ਤੇ ਉਹ ਜੋ ਦਾਲ ਸਬਜ਼ੀ ਹੁੰਦੀ ਉਹ ਬਾਕੀ ਦੇ ਵਿੱਚ ਮਿਕਸ ਕਰ ਦਿੰਦੇ ਨੇ ਤੇ ਫਿਰ ਉਹ ਪਰਿਵਾਰ ਨੂੰ ਛਕਾਉਂਦੇ ਨੇ। ਤੇ ਇਸ ਤਰ੍ਹਾਂ ਕਰਨ ਦੇ ਨਾਲ ਖਾਲਸਾ ਜੀ ਹੁਣ ਕਈ ਭੈਣ ਭਰਾ ਕਹਿਣਗੇ ਕਿ ਇੱਦਾਂ ਕਰਨ ਦੇ ਨਾਲ ਕੀ ਹੋ ਜਾਂਦਾ ਹੈ। ਖਾਲਸਾ ਜੀ ਉਹ ਆਪਣੀ ਸੋਚ ਹੀ ਉੱਥੇ ਤੱਕ ਸੀਮਤ ਹੁੰਦੀ ਹੈ। ਜੇਕਰ ਆਪਾਂ ਇਸ ਤਰ੍ਹਾਂ ਕਰਦੇ ਹਾਂ ਤੇ ਆਪਣੇ ਘਰ ਦੇ ਸਾਰੇ ਹੀ ਖਾਲਸਾ ਜੀ ਅੰਨ ਪਦਾਰਥਾਂ ਦੇ ਵਿੱਚ ਬਰਕਤ ਆਉਂਦੀ ਏ, ਬਰਕਤ ਪੈਂਦੀ ਏ, ਥੋੜ੍ਹਾ ਥੋੜ੍ਹਾ ਅਨਾਜ ਵੀ ਬਹੁਤਾ ਹੋ ਕੇ ਵਰਤਦਾ ਹੈ। ਤੇ ਕਦੇ ਵੀ ਆਪਣੇ ਘਰ ਦੇ ਵਿੱਚ ਲੰਗਰ ਪ੍ਰਸ਼ਾਦੇ ਦੇ ਵਿੱਚ ਕਿਸੇ ਵੀ ਚੀਜ਼ ਦੇ ਵਿੱਚ ਕਮੀ ਨਹੀਂ ਆਉਂਦੀ, ਕਦੇ ਵੀ ਕੋਈ ਚੀਜ਼ ਘਟਦੀ ਨਹੀਂ। ਖਾਲਸਾ ਜੀ, ਇਸ ਤਰ੍ਹਾਂ ਇਹ ਕਈ ਪਰਿਵਾਰਾਂ ਦੇ ਵਿੱਚ ਹਜੇ ਵੀ ਇੰਨੇ ਸਮੇਂ ਤੇ ਆ ਕੇ ਵੀ ਬਹੁਤ ਪਰਿਵਾਰ ਨੇ ਖਾਲਸਾ ਜੀ ਜੋ ਸਵੇਰੇ ਅੰਮ੍ਰਿਤ ਵੇਲੇ ਜੋਤ ਜਗਾ ਕੇ, ਜੇ ਉਹਨਾਂ ਨੇ ਅੰਮ੍ਰਿਤ ਵੇਲੇ ਜਿਵੇਂ ਤਿੰਨ ਤੋਂ ਚਾਰ ਵਜੇ ਜੋਤ ਜਗਾ ਲਈਏ ਤੇ ਉਹ ਬਾਅਦ ਦੇ ਵਿੱਚ ਜਦੋਂ ਪ੍ਰਸ਼ਾਦਾ ਤਿਆਰ ਹੁੰਦਾ ਹੈ ਉਸ ਸਮੇਂ ਜੋਤ ਤੋਂ ਬਿਨਾਂ ਵੀ ਉਹ ਭੋਗ ਲਗਾ ਕੇ ਅਰਦਾਸ ਬੇਨਤੀ ਕਰਕੇ ਖਾਲਸਾ ਜੀ ਫਿਰ ਪ੍ਰਸ਼ਾਦਾ ਪਰਿਵਾਰ ਦੇ ਵਿੱਚ ਵਰਤਾਇਆ ਜਾਂਦਾ ਹੈ। ਤੇ ਸ਼ਾਮ ਦੇ ਸਮੇਂ ਵੀ ਖਾਲਸਾ ਜੀ ਇਸੇ ਤਰ੍ਹਾਂ ਜਦੋਂ ਰਹਿਰਾਸ ਦਾ ਸਮਾਂ ਹੋ ਜਾਂਦਾ ਹੈ, ਰਹਿਰਾਸ ਦਾ ਆਪਾਂ ਪਾਠ ਕਰ ਲੈਂਦੇ ਹਾਂ, ਉਸ ਤੋਂ ਬਾਅਦ ਦੇ ਵਿੱਚ ਆਪਣੇ ਘਰੇ ਲੰਗਰ ਪ੍ਰਸ਼ਾਦਾ ਤਿਆਰ ਹੁੰਦਾ ਹੈ ਤੇ ਰਹਿਰਾਸ ਦਾ ਪਾਠ ਕਰਨ ਦੇ ਸਮੇਂ ਖਾਲਸਾ ਜੀ ਜਦੋਂ ਆਪਾਂ ਘਰ ਦੇ ਵਿੱਚ ਨਾਲ ਜੋਤ ਵੀ ਜਗਾ ਲੈਂਦੇ ਹਾਂ ਤੇ ਉਹ ਖਾਲਸਾ ਜੀ ਜੋਤ ਉਸੇ ਤਰ੍ਹਾਂ ਜਗਦੀ ਹੁੰਦੀ ਹੈ ਤੇ ਆਪਾਂ ਪ੍ਰਸ਼ਾਦਾ ਤਿਆਰ ਕਰਕੇ ਪਹਿਲਾਂ ਆਪਾਂ ਅਰਦਾਸ ਬੇਨਤੀ ਕਰਕੇ ਸ਼ਹੀਦਾਂ ਸਿੰਘਾਂ ਦਾ, ਗੁਰੂ ਸਾਹਿਬਾਨਾਂ ਦੇ ਨਾਮ ਦਾ ਲੰਗਰ ਪ੍ਰਸ਼ਾਦਾ ਆਪਾਂ ਕੱਢ ਕੇ ਅਰਦਾਸ ਬੇਨਤੀ ਕਰਕੇ ਭੋਗ ਲਗਵਾ ਕੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਪਰਿਵਾਰ ਦੇ ਵਿੱਚ ਸਾਰੇ ਪਰਿਵਾਰਕ ਮੈਂਬਰ ਨੇ ਆਪਾਂ ਉਹ ਛਕਦੇ ਹਾਂ। ਇਸ ਤਰ੍ਹਾਂ ਖਾਲਸਾ ਜੀ ਸਾਨੂੰ ਕਿਉਂ ਕਰਨਾ ਚਾਹੀਦਾ ਹੈ, ਕਿਉਂ ਜ਼ਰੂਰੀ ਹੈ? ਖਾਲਸਾ ਜੀ, ਜਦੋਂ ਆਪਾਂ ਇਸ ਤਰ੍ਹਾਂ ਕਰਦੇ ਹਾਂ ਤੇ ਜਿਵੇਂ ਕਈ ਪਰਿਵਾਰਾਂ ਦੇ ਵਿੱਚ ਗੁਰੂ ਦੇ ਨਾਲ ਇੰਨਾ ਪ੍ਰੇਮ ਹੁੰਦਾ ਹੈ ਕਿ ਉਹਨਾਂ ਨੇ ਜਿਵੇਂ ਦਸਵੰਧ ਘਰ ਦੇ ਵਿੱਚ ਕੱਢਣਾ ਤੇ ਖਾਲਸਾ ਜੀ ਜਿਵੇਂ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਸੇਵਾ ਸਿਮਰਨ ਕਰਦੇ ਨੇ, ਉਹ ਖਾਲਸਾ ਜੀ ਪਰਿਵਾਰ ਆਪਣੇ ਘਰ ਦਾ ਜਦੋਂ ਵੀ ਕੋਈ ਲੰਗਰ ਪ੍ਰਸ਼ਾਦਾ ਤਿਆਰ ਕਰਦੇ ਨੇ ਤੇ ਉਹ ਦਸਵੰਧ ਦੇ ਤੌਰ ਤੇ ਪਹਿਲਾਂ ਗੁਰੂ ਸਾਹਿਬਾਨਾਂ ਦਾ, ਸ਼ਹੀਦਾਂ ਸਿੰਘਾਂ ਦਾ ਉਹ ਪ੍ਰਸ਼ਾਦਾ ਕੱਢ ਕੇ ਭੋਗ ਲਗਵਾ ਕੇ ਉਸ ਤੋਂ ਬਾਅਦ ਦੇ ਵਿੱਚ ਆਪ ਛਕਦੇ ਨੇ। ਤੇ ਇੱਥੇ ਤੱਕ ਖਾਲਸਾ ਜੀ ਕਈ ਪਰਿਵਾਰ ਨੇ ਜਿਹੜੇ ਉਹਨਾਂ ਦੇ ਘਰ ਦੇ ਵਿੱਚ ਕੋਈ ਪਾਰਟੀ ਹੁੰਦੀ, ਫੰਕਸ਼ਨ ਹੁੰਦਾ ਏ, ਵਿਆਹ ਸ਼ਾਦੀ ਦਾ ਪ੍ਰੋਗਰਾਮ ਹੁੰਦਾ ਏ ਤੇ ਜਾਂ ਫਿਰ ਖਾਲਸਾ ਜੀ ਕਈ ਵਾਰ ਪਰਿਵਾਰ ਆਪਣੇ ਘਰ ਦੇ ਵਿੱਚ ਕੋਈ ਨਵੀਂ ਚੀਜ਼ ਲੈ ਕੇ ਆਉਂਦੇ ਨੇ, ਜਿਵੇਂ ਗੱਡੀ, ਬਾਈਕ ਜਾਂ ਕੋਈ ਵੀ ਚੀਜ਼ ਖਰੀਦੀ ਹੁੰਦੀ ਏ ਜਾਂ ਪਰਿਵਾਰ ਦਾ ਕੋਈ ਕਾਰਜ ਸਫਲ ਹੋਇਆ ਹੁੰਦਾ ਏ, ਜਿਵੇਂ ਬਾਹਰ ਦੇ ਲਈ ਵੀਜ਼ਾ ਆਇਆ ਜਾਂ ਕੋਈ ਨੌਕਰੀ ਮਿਲੀ। ਮੇਰੇ ਕਹਿਣ ਦਾ ਭਾਵ ਖਾਲਸਾ ਜੀ ਕਿ ਉਹ ਪਰਿਵਾਰ ਜਦੋਂ ਵੀ ਕੋਈ ਵੀ ਸ਼ੁਭ ਕੰਮ ਕਰਦਾ ਹੈ ਤੇ ਸ਼ੁਭ ਕੰਮ ਕਰਨ ਤੋਂ ਬਾਅਦ ਦੇ ਵਿੱਚ ਜਾਂ ਪਹਿਲਾਂ ਉਹ ਗੁਰੂ ਸਾਹਿਬਾਨਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰਕੇ ਜਿਵੇਂ ਲੱਡੂਆਂ ਦੇ ਡੱਬੇ ਦਾ ਪ੍ਰਸ਼ਾਦ ਜਾਂ ਜੋ ਵੀ ਉਹਨਾਂ ਨੇ ਪ੍ਰਸ਼ਾਦ ਲੈ ਕੇ ਆਉਣਾ ਹੁੰਦਾ ਹੈ, ਲਿਆ ਕੇ ਉਹਨਾਂ ਨੇ ਖਾਲਸਾ ਜੀ ਅਰਦਾਸ ਬੇਨਤੀ ਕਰਕੇ ਤੇ ਭੋਗ ਲਗਾ ਕੇ ਤੇ ਫਿਰ ਉਹ ਪਰਿਵਾਰ ਦੇ ਵਿੱਚ ਵਰਤਾਉਣਾ ਹੁੰਦਾ ਹੈ। ਇੱਥੇ ਤੱਕ ਖਾਲਸਾ ਜੀ ਕਈ ਵਾਰ ਤਾਂ ਕਾਰਜ ਸਫਲ ਹੋਣ ਤੇ ਤਾਂ ਕਰਨਾ ਹੀ ਕਰਨਾ। ਜਿਵੇਂ ਆਪਣੇ ਘਰ ਦੇ ਵਿੱਚ ਕੋਈ ਵਧੀਆ ਖੁਸ਼ੀ ਦਾ ਮਾਹੌਲ ਹੁੰਦਾ ਹੈ ਜਾਂ ਖੁਸ਼ੀ ਦੇ ਮਾਹੌਲ ਤੋਂ ਬਿਨਾਂ ਹੀ ਆਪਾਂ ਆਪਣੇ ਘਰ ਦੇ ਵਿੱਚ ਖਾਣ ਦੇ ਲਈ ਕੋਈ ਵੀ ਫਰੂਟ ਜਾਂ ਮਠਿਆਈ ਦੀ ਚੀਜ਼ ਲੈ ਕੇ ਆਉਣੀ ਆ, ਤੇ ਉਹ ਵੀ ਕਈ ਪਰਿਵਾਰਾਂ ਦੇ ਵਿੱਚ ਖਾਲਸਾ ਜੀ ਉਸ ਨੂੰ ਪਹਿਲਾਂ ਗੁਰੂ ਸਾਹਿਬਾਨਾਂ ਦੇ ਅੱਗੇ ਰੱਖ ਕੇ ਭੋਗ ਲਗਵਾ ਕੇ ਫਿਰ ਪਰਿਵਾਰ ਦੇ ਵਿੱਚ ਵਰਤਾਇਆ ਜਾਂਦਾ ਹੈ। ਕਿਉਂਕਿ ਖਾਲਸਾ ਜੀ ਉਹਨਾਂ ਦੀ ਸ਼ਰਧਾ ਭਾਵਨਾ ਤੇ ਭਰੋਸਾ ਹੀ ਇੰਨਾ ਹੁੰਦਾ ਏ ਉਹ ਪਰਿਵਾਰ ਦਾ, ਉਹਨਾਂ ਨੂੰ ਇਹ ਹੁੰਦਾ ਏ ਕਿ ਜੇਕਰ ਅਸੀਂ ਇਸ ਤਰ੍ਹਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸ਼ਹੀਦਾਂ ਸਿੰਘਾਂ ਨੂੰ ਭੋਗ ਨਹੀਂ ਲਗਾਵਾਂਗੇ ਤਾਂ ਸਾਡੀ ਇਸ ਚੀਜ਼ ਦੇ ਵਿੱਚ ਬਰਕਤ ਨਹੀਂ ਪੈਣੀ। ਇਸ ਤਰ੍ਹਾਂ ਖਾਲਸਾ ਜੀ ਜੇ ਭਰੋਸੇ ਨੂੰ ਲੈ ਕੇ ਚੱਲੀਏ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਡੀਆਂ ਅਰਦਾਸਾਂ ਬੇਨਤੀਆਂ ਵੀ ਜ਼ਰੂਰ ਪੂਰੀਆਂ ਕਰਦੇ ਨੇ। ਸੋ ਇਸੇ ਤਰ੍ਹਾਂ ਖਾਲਸਾ ਜੀ ਇਹ ਆਪਾਂ ਨੂੰ ਕਰਨ ਦੇ ਫਾਇਦੇ ਕੀ ਹੁੰਦੇ ਨੇ, ਇਸ ਦੇ ਨਾਲ ਕੀ ਹੁੰਦਾ ਹੈ? ਇੱਕ ਤਾਂ ਖਾਲਸਾ ਜੀ ਆਪਾਂ ਦਸਵੰਧ ਕੱਢਦੇ ਰਹਿੰਦੇ ਹਾਂ, ਹਰ ਇੱਕ ਚੀਜ਼ ਦੇ ਵਿੱਚੋਂ ਦਸਵੰਧ ਨਿਕਲਦਾ ਰਹਿੰਦਾ, ਜਿਸ ਦੇ ਨਾਲ ਖਾਲਸਾ ਜੀ ਆਪਣੇ ਘਰ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਰਮਾਤਮਾ ਦੀ ਬੇਅੰਤ ਕਿਰਪਾ ਰਹਿੰਦੀ ਹੈ। ਤੇ ਇਸ ਤੋਂ ਇਲਾਵਾ ਖਾਲਸਾ ਜੀ ਆਪਣੇ ਘਰ ਦੇ ਵਿੱਚ ਜੇ ਕੋਈ ਪ੍ਰੋਬਲਮ ਹੋਵੇ ਜਾਂ ਆਪਣੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਦੁੱਖ ਤਕਲੀਫ ਹੋਵੇ, ਕੋਈ ਬਿਮਾਰੀ ਹੋਵੇ, ਰੋਗ ਹੋਣ, ਉਹ ਸਾਰੇ ਹੀ ਖਾਲਸਾ ਜੀ ਦੂਰ ਹੋ ਜਾਂਦੇ ਨੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ। ਇਸੇ ਤਰ੍ਹਾਂ ਖਾਲਸਾ ਜੀ ਇਸੇ ਤਰ੍ਹਾਂ ਖਾਲਸਾ ਜੀ ਤੁਹਾਨੂੰ ਵੀ ਸ਼ਹੀਦਾਂ ਸਿੰਘਾਂ ਦੇ ਨਾਮ ਦਾ ਦਸਵੰਧ ਜ਼ਰੂਰ ਕੱਢਣਾ ਚਾਹੀਦਾ। ਖਾਲਸਾ ਜੀ ਆਪਾਂ ਨੂੰ ਆਪਣੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਗੁਰੂ ਸਾਹਿਬਾਨਾਂ ਦੇ ਨਾਮ ਦਾ, ਸ਼ਹੀਦਾਂ ਸਿੰਘਾਂ ਦੇ ਨਾਮ ਦਾ ਦਸਵੰਧ ਜ਼ਰੂਰ ਕੱਢਣਾ ਚਾਹੀਦਾ। ਇਸ ਤਰ੍ਹਾਂ ਖਾਲਸਾ ਜੀ ਜਦੋਂ ਆਪਾਂ ਆਪਣੇ ਘਰ ਦੇ ਵਿੱਚ ਭੋਗ ਲਗਵਾ ਕੇ ਭੋਗ ਲਗਵਾਉਣ ਤੋਂ ਉਪਰੰਤ ਆਪਾਂ ਉਹ ਚੀਜ਼ ਆਪ ਛਕਦੇ ਹਾਂ ਤੇ ਇਸ ਦੇ ਨਾਲ ਖਾਲਸਾ ਜੀ ਆਪਣੇ ਘਰ ਦੀ ਜਿਹੜੀ ਬਰਕਤ ਹੈ ਨਾ, ਉਹ ਦਿਨ ਦੁੱਗਣੀ ਤੇ ਰਾਤ ਚੌਗਣੀ ਹੋ ਜਾਂਦੀ ਹੈ।
ਥੋੜ੍ਹੀ ਥੋੜ੍ਹੀ ਚੀਜ਼ ਹੈ ਜਿਹੜੀ ਉਹ ਵੀ ਇੱਦਾਂ ਮਹਿਸੂਸ ਹੋਣ ਲੱਗ ਜਾਂਦੀ ਏ ਕਿ ਪਤਾ ਨਹੀਂ ਕਿੰਨੀ ਹੀ ਜ਼ਿਆਦਾ ਹੁੰਦੀ ਏ। ਇਸੇ ਤਰ੍ਹਾਂ ਖਾਲਸਾ ਜੀ ਜੋ ਜਿਹੜੇ ਪਹਿਲਾਂ ਪੁਰਾਣੇ ਬਜ਼ੁਰਗ ਹੁੰਦੇ ਸਨ, ਉਹ ਇਸੇ ਹੀ ਤਰੀਕੇ ਦੇ ਨਾਲ ਅਰਦਾਸ ਬੇਨਤੀ ਕਰਕੇ ਉਸ ਤੋਂ ਬਾਅਦ ਦੇ ਵਿੱਚ ਲੰਗਰ ਪ੍ਰਸ਼ਾਦਾ ਜਾਂ ਕੋਈ ਵੀ ਚੀਜ਼ ਆਪਾਂ ਘਰ ਦੇ ਵਿੱਚ ਜਾਂ ਬਣਾਈ ਵੀ ਏ, ਲੈ ਕੇ ਵੀ ਆਏ ਹਾਂ, ਉਹ ਪਹਿਲਾਂ ਸੁੱਚੀ ਕੱਢ ਕੇ ਭੋਗ ਲਗਵਾ ਕੇ ਉਸ ਤੋਂ ਬਾਅਦ ਦੇ ਵਿੱਚ ਪਰਿਵਾਰ ਦੇ ਵਿੱਚ ਛਕਾਇਆ ਜਾਂਦਾ ਹੈ। ਇਸ ਦੇ ਨਾਲ ਖਾਲਸਾ ਜੀ ਆਪਣੇ ਘਰ ਦੀ ਬਰਕਤ ਵੱਧਦੀ ਏ ਤੇ ਆਪਣੇ ਤੇ ਆਉਣ ਵਾਲਾ ਸਮਾਂ ਏ ਜੋ ਚੰਗਾ ਮਾੜਾ ਉਹ ਟਲਦਾ ਰਹਿੰਦਾ ਤੇ ਆਪਣੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਏ, ਜੋ ਭਾਰੇ ਨੇ ਉਹ ਦੂਰ ਹੁੰਦੇ ਰਹਿੰਦੇ ਨੇ, ਭਾਰੇ ਘਟਦੇ ਨੇ। ਜਿਵੇਂ ਹੁਣ ਖਾਲਸਾ ਜੀ ਕਈ ਲੋਕ ਸਰਾਧਾਂ ਦੇ ਵਿੱਚ ਪਿੱਤਰਾਂ ਦੀ ਰੋਟੀ ਕੱਢਦੇ ਨੇ, ਜੋ ਸਰਾਧ ਕਰਦੇ ਨੇ, ਇਹ ਖਾਲਸਾ ਜੀ ਕਰਨ ਦੇ ਨਾਲ ਕੁਝ ਵੀ ਨਹੀਂ ਹੁੰਦਾ। ਚਲੋ ਆਪਾਂ ਕਿਸੇ ਨੂੰ ਕਹਿ ਤਾਂ ਨਹੀਂ ਸਕਦੇ, ਜਿਵੇਂ ਕਿਸੇ ਦੀ ਸੋਚ ਏ, ਕਰਨਾ ਤਾਂ ਸਭ ਨੇ ਉਸੇ ਤਰ੍ਹਾਂ ਹੀ ਹੈ, ਪਰ ਜੇਕਰ ਖਾਲਸਾ ਜੀ ਆਪਾਂ ਇਸ ਤਰੀਕੇ ਦੇ ਨਾਲ ਜੋਤ ਜਗਾਉਣ ਦੇ ਸਮੇਂ ਜਾਂ ਜੋਤ ਜੇ ਵੱਧ ਵੀ ਗਈ ਹੈ ਤਾਂ ਖਾਲਸਾ ਜੀ ਉਸ ਸਮੇਂ ਤੋਂ ਬਾਅਦ ਦੇ ਵਿੱਚ ਵੀ ਜਦੋਂ ਵੀ ਤੁਸੀਂ ਲੰਗਰ ਪ੍ਰਸ਼ਾਦਾ ਤਿਆਰ ਕਰਦੇ ਹੋ ਜ਼ਰੂਰ ਭੋਗ ਲਗਵਾਇਆ ਕਰੋ। ਤੇ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਕਰਦੇ ਹੋ ਤੇ ਜੋ ਲੰਗਰ ਪ੍ਰਸ਼ਾਦਾ ਹੁੰਦਾ ਏ ਉਹਦਾ ਵੀ ਖਾਲਸਾ ਜੀ ਪਹਿਲਾਂ ਭੋਗ ਲਗਵਾ ਕੇ ਫਿਰ ਹੀ ਤੁਸੀਂ ਛਕਾਇਆ ਕਰੋ। ਜਦੋਂ ਤੁਸੀਂ ਇਸ ਤਰ੍ਹਾਂ ਕਰਨਾ ਸ਼ੁਰੂ ਕਰ ਦਿਓਗੇ ਖਾਲਸਾ ਜੀ ਤਾਂ ਤੁਹਾਡੇ ਘਰ ਦੇ ਵਿੱਚ ਜਿੰਨੀ ਬਰਕਤ ਪਵੇਗੀ ਉਹ ਤੁਹਾਨੂੰ ਆਪਣੇ ਆਪ ਹੀ ਦੇਖ ਕੇ ਖਾਲਸਾ ਜੀ ਪਤਾ ਲੱਗ ਜੇਗਾ। ਇਸ ਦੇ ਨਾਲ ਨਾਲ ਖਾਲਸਾ ਜੀ ਜਦੋਂ ਵੀ ਤੁਸੀਂ ਜੋਤ ਜਗਾਓਗੇ ਤਾਂ ਜੋਤ ਜਗਾਉਣ ਦੇ ਸਮੇਂ ਜਾਂ ਜਦੋਂ ਤੁਸੀਂ ਚੁਪਹਿਰਾ ਸਾਹਿਬ ਕੱਟਦੇ ਹੋ, ਖਾਸ ਕਰਕੇ ਚੁਪਹਿਰਾ ਸਾਹਿਬ ਕੱਟਣ ਦੇ ਸਮੇਂ ਤੁਸੀਂ ਜ਼ਰੂਰ ਦੇਗ ਤਿਆਰ ਕਰਿਆ ਕਰੋ। ਜੇਕਰ ਦੇਗ ਨੂੰ ਨਹੀਂ ਵੀ ਤਿਆਰ ਕਰ ਸਕਦੇ ਤਾਂ ਤੁਸੀਂ ਪਤਾਸਿਆਂ ਦਾ ਪ੍ਰਸ਼ਾਦ ਜਾਂ ਮਠਿਆਈ ਦਾ ਕਿਸੇ ਵੀ ਤਰ੍ਹਾਂ ਦਾ ਪ੍ਰਸ਼ਾਦ ਤੁਸੀਂ ਲਿਆ ਕੇ ਰੱਖ ਸਕਦੇ ਹੋ। ਚੁਪਹਿਰਾ ਸਾਹਿਬ ਕੱਟਣ ਤੋਂ ਪਹਿਲਾਂ, ਕੱਟਣ ਦੇ ਸਮੇਂ ਤੁਸੀਂ ਚੁਪਹਿਰਾ ਸਾਹਿਬ ਕੱਟਦੇ ਸਮੇਂ ਕੋਲ ਰੱਖ ਸਕਦੇ ਹੋ ਜਗਦੀ ਜੋਤ ਦੇ, ਤੇ ਜਿਵੇਂ ਹੀ ਤੁਸੀਂ ਅਰਦਾਸ ਬੇਨਤੀ ਕਰੋਗੇ ਤਾਂ ਉਸ ਪ੍ਰਸ਼ਾਦ ਨੂੰ ਭੋਗ ਲਗਵਾ ਕੇ ਪਹਿਲਾਂ ਤੁਸੀਂ ਪੰਜ ਪਿਆਰਿਆਂ ਦਾ ਕੱਢ ਲੈਣਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਤੁਸੀਂ ਕੋਲ ਬੈਠ ਕੇ ਕੁਝ ਸਮਾਂ ਵਾਹਿਗੁਰੂ ਦਾ ਸਿਮਰਨ ਕਰ ਸਕਦੇ ਹੋ ਤੇ ਬਾਅਦ ਵਿੱਚ ਉਸੇ ਹੀ ਪ੍ਰਸ਼ਾਦ ਨੂੰ ਤੁਸੀਂ ਮਿਕਸ ਕਰਕੇ ਤੁਸੀਂ ਪਰਿਵਾਰ ਦੇ ਵਿੱਚ ਵੀ ਵਰਤਾ ਸਕਦੇ ਹੋ।
ਜਿਵੇਂ ਖਾਲਸਾ ਜੀ ਆਪਾਂ ਜਦੋਂ ਪਾਠ ਸੁੱਖ ਲੈਂਦੇ ਹਾਂ, ਸਵਾ ਮਹੀਨਾ ਤੇ ਜਾਂ ਆਪਾਂ ਮਹੀਨਾ, ਪੰਦਰਾਂ ਦਿਨ, ਹਫ਼ਤਾ, ਜਿਵੇਂ ਵੀ ਖਾਲਸਾ ਜੀ ਆਪਾਂ ਪਾਠ ਦੀ ਸੁੱਖਨਾ ਸੁੱਖਦੇ ਹਾਂ, ਤੇ ਜਦੋਂ ਆਪਾਂ ਪਾਠ ਸ਼ੁਰੂ ਕਰਦੇ ਹਾਂ ਉਸ ਸਮੇਂ ਵੀ ਆਪਾਂ ਅਰਦਾਸ ਕਰਕੇ ਹੀ ਸ਼ੁਰੂ ਕਰਦੇ ਹਾਂ, ਆਪਣੀ ਜੋ ਵੀ ਅਰਦਾਸ ਹੁੰਦੀ ਏ। ਤੇ ਖਾਲਸਾ ਜੀ ਜਦੋਂ ਆਪਾਂ ਪਾਠ ਸ਼ੁਰੂ ਕਰਨੇ ਹੁੰਦੇ ਨੇ ਉਸ ਸਮੇਂ ਵੀ ਅਰਦਾਸ ਕਰਕੇ ਦੇਗ ਤਿਆਰ ਕਰਕੇ ਫਿਰ ਹੀ ਆਪਾਂ ਸ਼ੁਰੂ ਕਰਦੇ ਹਾਂ। ਤੇ ਜਦੋਂ ਖਾਲਸਾ ਜੀ ਤੁਹਾਡੇ ਪਾਠ ਪੂਰੇ ਹੋ ਜਾਂਦੇ ਨੇ, ਜੋ ਤੁਹਾਡੀ ਸੁੱਖਨਾ ਜਿੰਨੀ ਸੁੱਖੀ ਉਹ ਪੂਰੀ ਹੋ ਜਾਂਦੀ ਏ, ਤਾਂ ਖਾਲਸਾ ਜੀ ਜਦੋਂ ਤੁਸੀਂ ਪਾਠ ਕਰਦੇ ਹੋ ਪੂਰੇ ਕਰਨ ਤੋਂ ਬਾਅਦ ਦੇ ਵਿੱਚ ਅਰਦਾਸ ਕਰਨ ਦੇ ਸਮੇਂ ਉਸ ਸਮੇਂ ਵੀ ਤੁਸੀਂ ਜੋਤ ਜਗਾ ਕੇ, ਤੁਸੀਂ ਜੋਤ ਜੇ ਨਹੀਂ ਵੀ ਜਗਾਉਣੀ ਨਾ ਤਾਂ ਤੁਸੀਂ ਦੇਗ ਤਿਆਰ ਕਰਕੇ ਭੋਗ ਜ਼ਰੂਰ ਲਵਾਇਆ ਕਰੋ। ਖਾਲਸਾ ਜੀ ਫਿਰ ਹੀ ਆਪਾਂ ਕਹਿ ਦੇ ਸਕਦੇ ਹਾਂ ਕਿ ਆਪਾਂ ਪਾਠ ਸੁੱਖੇ ਸੀ ਤੇ ਅੱਜ ਭੋਗ ਪਾਇਆ, ਪਾਠ ਹੋ ਗਏ ਸੀ। ਤੇ ਭੋਗ ਪਾਉਣ ਦਾ ਮਤਲਬ ਕੀ ਹੁੰਦਾ ਹੈ ਖਾਲਸਾ ਜੀ, ਕਿ ਆਪਾਂ ਦੇਗ ਤਾਂ ਤਿਆਰ ਕਰਨੀ ਹੁੰਦੀ ਆ। ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਉਣੇ ਆ ਤੇ ਭੋਗ ਪਾਉਣ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਦੇਗ ਦਾ ਪ੍ਰਸ਼ਾਦ ਮਿਲਦਾ ਏ ਜਾਂ ਦੂਸਰਾ ਪਤਾਸਿਆਂ ਦਾ ਕਿਸੇ ਵੀ ਤਰ੍ਹਾਂ ਦਾ ਆਪਾਂ ਨੂੰ ਪ੍ਰਸ਼ਾਦ ਮਿਲਦਾ ਏ, ਤਾਂ ਉਹ ਭੋਗ ਲਵਾ ਕੇ ਫਿਰ ਆਪਾਂ ਨੂੰ ਦਿੰਦੇ ਨੇ। ਇਸ ਕਰਕੇ ਤੁਸੀਂ ਜ਼ਰੂਰ ਦੇਗ ਤਿਆਰ ਕਰਿਆ ਕਰੋ। ਤੇ ਇੱਕ ਗੱਲ ਹੋਰ ਖਾਲਸਾ ਜੀ, ਜਦੋਂ ਵੀ ਤੁਸੀਂ ਚੁਪਹਿਰਾ ਸਾਹਿਬ ਕੱਟਦੇ ਹੋ, ਚੁਪਹਿਰਾ ਸਾਹਿਬ ਕੱਟਣ ਤੋਂ ਬਾਅਦ ਭੋਗ ਪਾ ਕੇ ਅਰਦਾਸ ਕਰਦੇ ਹੋ, ਤਾਂ ਖਾਲਸਾ ਜੀ ਤੁਸੀਂ ਹੁਕਮਨਾਮਾ ਸਾਹਿਬ ਜ਼ਰੂਰ ਲਿਆ ਕਰੋ। ਤੇ ਆਪਾਂ ਚੁਪਹਿਰਾ ਸਾਹਿਬ ਤੋਂ ਬਾਅਦ ਹੁਕਮਨਾਮਾ ਸਾਹਿਬ ਕਿਵੇਂ ਲੈ ਸਕਦੇ ਹਾਂ, ਇਹ ਤੁਹਾਡੇ ਨਾਲ ਖਾਲਸਾ ਜੀ ਜਾਣਕਾਰੀ ਜੋ ਆਪਾਂ ਅਗਲੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਇਸੇ ਤਰ੍ਹਾਂ ਖਾਲਸਾ ਜੀ ਇਹ ਜੋ ਅਸੀਂ ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਏ ਕਿ ਜੋਤ ਜਗਾਉਣ ਦੇ ਸਮੇਂ ਉਹ ਕਿਹੜੀ ਚੀਜ਼ ਜੋ ਕੋਲ ਰੱਖਣੀ ਬਹੁਤ ਜ਼ਰੂਰੀ ਏ, ਜੋਤ ਜਗਾਉਣ ਦੇ ਸਮੇਂ ਭੋਗ ਲਵਾਉਣਾ ਕਿਉਂ ਜ਼ਰੂਰੀ ਏ, ਇਹ ਖਾਲਸਾ ਜੀ ਕੁਝ ਕਾਰਨ ਨੇ ਜਿਨ੍ਹਾਂ ਦੇ ਕਰਕੇ ਬਹੁਤ ਹੀ ਜ਼ਿਆਦਾ ਜ਼ਰੂਰੀ ਏ। ਵੈਸੇ ਤਾਂ ਕਈ ਪਰਿਵਾਰ ਲਗਾਉਂਦੇ ਨੇ ਤੇ ਕਈ ਭੋਗ ਨਹੀਂ ਵੀ ਲਗਵਾਉਂਦੇ, ਕਿਉਂਕਿ ਆਪੋ ਆਪਣੀ ਸੋਚ ਦੇ ਮੁਤਾਬਕ ਜਾਂ ਆਪੋ ਆਪਣੇ ਘਰ ਦੇ ਹਾਲਾਤ ਜਾਂ ਸਿਸਟਮ ਜਿਸ ਤਰ੍ਹਾਂ ਵੀ ਖਾਲਸਾ ਜੀ ਉਸੇ ਤਰ੍ਹਾਂ ਸਾਰੇ ਹੀ ਪਰਿਵਾਰਾਂ ਨੇ ਜਿਵੇਂ ਉਹਨਾਂ ਨੂੰ ਸਹੀ ਲੱਗਦਾ ਕਰਦੇ ਨੇ। ਪਰ ਅੱਜ ਦੇ ਸਮੇਂ ਦੇ ਵਿੱਚ ਵੀ ਬਹੁਤੇ ਪਰਿਵਾਰ ਖਾਲਸਾ ਜੀ ਇਸ ਤਰ੍ਹਾਂ ਜੋਤ ਜਗਾਉਣ ਦੇ ਸਮੇਂ ਜਾਂ ਜੇ ਜੋਤ ਵੱਧ ਵੀ ਜਾਂਦੀ ਏ ਤੇ ਉਹ ਭੋਗ ਜ਼ਰੂਰ ਲਗਵਾਉਂਦੇ ਨੇ।
ਭੋਗ ਲਗਵਾਉਣ ਦਾ ਮਤਲਬ ਖਾਲਸਾ ਜੀ ਇਹੀ ਹੁੰਦਾ ਹੈ ਕਿ ਜਿਹੜੀ ਵੀ ਚੀਜ਼ ਲੰਗਰ ਪ੍ਰਸ਼ਾਦਾ ਜੋ ਵੀ ਆਪਣੇ ਘਰ ਦੇ ਵਿੱਚ ਆਉਂਦਾ ਬਣਦਾ ਆਪਾਂ ਤਿਆਰ ਕਰਦੇ ਹਾਂ, ਤੇ ਉਹ ਸਭ ਤੋਂ ਪਹਿਲਾਂ ਸੁੱਚਾ ਕੱਢ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਮ ਦਾ, ਸ਼ਹੀਦਾਂ ਸਿੰਘਾਂ ਦੇ ਨਾਮ ਦਾ, ਉਹਨਾਂ ਦਾ ਪ੍ਰਸ਼ਾਦਾ ਪਾਣੀ ਕੱਢ ਕੇ ਉਹਨਾਂ ਨੂੰ ਭੋਗ ਲਗਵਾ ਕੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਪਰਿਵਾਰ ਦੇ ਜੋ ਮੈਂਬਰ ਆ ਫਿਰ ਛਕਦੇ ਹਾਂ। ਇਸ ਤਰ੍ਹਾਂ ਕਰਨ ਦੇ ਨਾਲ ਖਾਲਸਾ ਜੀ ਗੁਰੂ ਸਾਹਿਬਾਨ ਸ਼ਹੀਦ ਸਿੰਘ ਖੁਸ਼ ਹੁੰਦੇ ਨੇ ਤੇ ਆਪਣੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦੁੱਖ ਤਕਲੀਫ ਨਹੀਂ ਰਹਿੰਦਾ ਤੇ ਆਪਣੇ ਘਰ ਦੇ ਵਿੱਚ ਬਰਕਤ, ਪੈਸਾ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੁੰਦੀ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚਿਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ, ਲੰਮੀਆਂ ਉਮਰਾਂ ਬਖਸ਼ਣੀਆਂ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰੱਖਣੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਭਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਤੇ ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਖਾਲਸਾ ਜੀ, ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਜਿੰਨਾ ਵੀ ਹੋ ਸਕਦਾ ਗੁਰਬਾਣੀ ਦੇ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।